ਮਾਨਯੋਗ ਐਸਐਸਪੀ ਸਾਹਿਬ ਜਲੰਧਰ ਸਰਦਾਰ ਹਰਵਿੰਦਰ ਸਿੰਘ ਬਿਰਕ ਔਰ ਡੀਐਸਪੀ ਸਰਵਨ ਸਿੰਘ ਬੱਲ ਸਬਡਿਵੀਜ਼ਨ ਫਲੋਰ ਦੀ ਰਹਿਣ ਮਾਈ ਹਿੱਟ ਜੋ ਪੰਜਾਬ ਸਰਕਾਰ ਵੱਲੋਂ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮਹਿੰਮ ਚਲਾਈ ਗਈ ਆ ਉਸ ਤਹਿਤ ਸਾਨੂੰ ਕੱਲ ਇੱਕ ਬਹੁਤ ਹੀ ਵੱਡੀ ਸਫਲਤਾ ਹਾਸਲ ਹੋਈ ਇੱਕ ਧਲੇਤੇ ਦੀ ਰਹਿਣ ਵਾਲੀ ਨਿਰਮਲ ਕੋਰ ਏਰੀਅਸ ਨਿੰਮੂ ਜੋ ਨਾਕਾਬੰਦੀ ਦੌਰਾਨ ਜਿਹੜੀ ਆ ਉਹ ਸਾਨੂੰ ਉਥੇ ਗ੍ਰਿਫਤਾਰ ਹੋਈ ਆ ਜਿਹਦੇ ਕੋਲੋਂ ਤਕਰੀਬਨ 1.6 ਗ੍ਰਾਮ ਜਿਹੜੀ ਹੈਰੋਨ ਜਿਹੜੀ ਆ ਬਰਾਮਦ ਹੋਈ ਆ ਔਰ ਇਹਦੇ ਖਿਲਾਫ ਪਹਿਲਾਂ ਤੋਂ ਹੁਣ ਲੈ ਕੇ ਹੁਣ ਤੱਕ ਕਰੀਬ 8 ਮਕਦਮੇ ਦਰਜ ਨੇ ਇਹ ਕਾਫੀ ਸਮਗਲਿੰਗ ਦਾ ਧੰਦਾ ਕਰਦੀ ਸੀ ਔਰ ਇਹ ਜਦੋਂ ਦਾ ਜੁੱਧ ਨਸ਼ਿਆਂ ਵਿਰੁੱਧ ਚੱਲਿਆ ਹੋਇਆ ਇਹ ਲੁਕੀ ਫਿਰਦੀ ਸੀਗੀ ਤੇ ਕੱਲ ਸਰੀ ਸਾਨੂੰ ਇਹ ਨਾਕੇ ਤੇ ਮਿਲੀ ਆ ਤੇ ਕੱਲ ਇਹਨੂੰ ਗ੍ਰਿਫਤਾਰ ਕਰਕੇ ਤੇ ਇਹਦੀ ਬਰਾਮਦਗੀਦ ਕੋ ਕੀਤੀ ਗਈ ਆ ਇੱਕ ਗੈਂਕ ਅਸੀਂ ਲੁੱਟਾਖੂ ਆਲਾ ਫੜਿਆ ਜੀ ਉਹਦੇ ਵਿੱਚ ਇੱਕ ਹੈਗਾ ਹਰਮੇਸ਼ لال ਦੂਜਾ ਹੈਗਾ ਰਵਿੰਦਰ ਕੁਮਾਰ ਇਹ ਕਾਨਾਂ ਟੇਸਿਆਂ ਦੇ ਰਹਿਣ ਵਾਲੇ ਆ ਇਹਨਾਂ ਨੇ ਜਿੰਨੀਆਂ ਵੀ ਆਪਣੇ ਬਾਬਿਆਂ ਦੀ ਜਗਾਹ ਨੇ ਜਿੱਦਾਂ ਪਿੰਡਾਂ ਦੇ ਬਣਾਈਆਂ ਹੋਈਆਂ ਨੇ ਜਿੱਦਾਂ ਮੁਸਲਮਾਨ ਫਕੀਰ ਨੇ ਤੇ ਉਹਨਾਂ ਦੇ ਜਗਾਹ ਤੇ ਜਿੱਦਾਂ ਜਿੰਨਾ ਚੜਾਵਾ ਚੜਦਾ ਉਹਨਾਂ ਦੀ ਗੋਲਕ ਤੋੜ ਲੈਂਦੇ ਨੇ ਔਰ ਇਸ ਤੋਂ ਇਲਾਵਾ ਇਹ ਦਾਤਰ ਦੀ ਨੌਕ ਤੇ ਜਿਹੜੇ ਰਾਹੀਰ ਨਗਦੇ ਨੇ ਜਿੱਦਾਂ ਜਿਹੜਾ ਛੋਟੀਆਂ ਛੜਕਾਂ ਪਿੰਡਾਂ ਨੂੰ ਜਾਂਦੀਆਂ ਨੇ ਉੱਥੇ ਰੋਕ ਕੇ ਉਹਨਾਂ ਤੋਂ ਮੋਬਾਈਲ ਫੋਨ ਖੋਹ ਲੈਂਦੇ ਨੇ ਤੇ ਉਹਨਾਂ ਦੇ ਸੱਟ ਵੀ ਮਰ ਜਾਂਦੇ ਨੇ ਔਰ ਕੱਲ ਇਹਨਾਂ ਨੂੰ ਇੱਕ ਚੋਰੀ ਦੇ ਮੋਟਰਸਾਈਕਲ ਜਿਹੜਾ ਦੋਵਾਂ ਨੂੰ ਗ੍ਰਿਪਦਾਰ ਕੀਤਾ ਆ ਇਹਨਾਂ ਪਾਸੋਂ ਸਾਨੂੰ 5 ਮੋਬਾਈਲ ਫੋਨ ਇੱਕ ਦਾਤਰ ਇੱਕ ਚੋਰੀ ਦਾ ਮੋਟਰਸਾਈਕਲ ਜਿਹੜਾ ਇਹ ਬਰਾਮਦ ਹੋਇਆ ਔਰ ਇਹਨਾਂ ਨੇ ਪੁਸ਼ਗੀਸ਼ ਦੌਰਾਨ ਕਰੀਬਨ 7-8 ਵਾਰ ਦਰਦਾ ਮੰਨੀਆਂ ਨੇ ਜਿਹੜੀਆਂ ਹੁਣ ਤੱਕ ਇਹਨੇ ਕੀਤੀਆਂ ਨੇ ਅੱਗੋਂ ਜਿਹੜੀ ਇਹਨਾਂ ਦੇ ਖਿਲਾਫ ਮਕਦਮਾ ਦਰਜ ਕਰ ਲਿਆ ਅੱਗੋਂ ਰਿਮਾਰਕ ਲੈ ਕੇ ਇਹਨਾਂ ਦੀ ਡੁਗਾਈ ਨਾ ਪੁਸ਼ਟੀ ਕੀਤੀ ਜਾਵੇਗੀ